ਚਿਰ ਜੀਵ, ਅੰਮ੍ਰਿਤ ਪੀਵੋ ਸਦਾ ਚਿਰ ਜੀਵ। ਹਰ ਸਿਮਰਤ ਅਨੰਦ ਅਨੰਦਾ, ਹਰ ਸਿਮਰਤ ਅਨੰਦ ਅਨੰਦਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵ, ਅੰਮ੍ਰਿਤ ਪੀਵੋ ਸਦਾ ਚਿਰ ਜੀਵ। ਰੰਗ ਤਮਾਸ਼ਾ ਪੂਰਨ ਆਸਾ, ਰੰਗ ਤਮਾਸ਼ਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ, ਕਬਹਿ ਨ ਵਿਆਪੈ ਚਿੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵ, ਅੰਮ੍ਰਿਤ ਪੀਵੋ ਸਦਾ ਚਿਰ ਜੀਵ। ਜਿਸ ਸਿਮਰਤ ਸਭ ਕਿਲਬਿਖ ਨਾਸੈ, ਜਿਸ ਸਿਮਰਤ ਸਭ ਕਿਲਬਿਖ ਨਾਸੈ, ਪਿਤਰੀ ਹੋਏ ਉਧਾਰ, ਪਿਤਰੀ ਹੋਏ ਉਧਾਰ। ਸੋ ਹਰ ਹਰ ਤੁਮ ਸਭ ਹੀ ਜਾਪੋ, ਜਾ ਕਾ ਅੰਤ ਨ ਪਾਇਓ, ਜਾ ਕਾ ਅੰਤ ਨ ਪਾਇਓ। ਅੰਮ੍ਰਿਤ ਪੀਓ ਸਦਾ ਚਿਰ ਜੀ।
ਹਾਂਜੀ ਭਰਾ ਜੀ, ਅੱਜ ਕੈਂਪ ਕਿਹੜੀ ਮਤਲਬ ਕਿ ਅ, ਲ- ਲਗਾਇਆ ਗਿਆ ਜੀ ਅੱਜ ਬੀਬੀ ਪਾਰੋ ਮੰਦਿਰ ਦੇ ਵਿੱਚ ਜੀ ਇਹ?
ਆ ਹਾਂਜੀ, ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸਰਕਾਰੀ ਹਸਪਤਾਲ ਰਾਮਪੁਰਾ ਫੂਲ ਦੀ ਟੀਮ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਜੀ ਇਹ ਅੱਜ ਮਿਤੀ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਤਾਂ ਬੀਬੀ ਪਾਰੋ ਮੰਦਿਰ ਦੇ ਉੱਪਰ ਅਸੀਂ ਇਹ ਕੈਂਪ ਲਗਾਇਆ ਸੀਗਾ।
ਹੂੰ।
ਤਾਂ ਇਹ ਕੈਂਪ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਬੀਬੀ ਪਾਰੋ ਮੰਦਿਰ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਅੱਜ ਜੋ ਅਸੀਂ ਖੂਨਦਾਨ ਕੈਂਪ ਲਗਾਇਆ ਜੀ। ਤਾਂ ਅਸੀਂ ਸਰਕਾਰੀ ਹਸਪਤਾਲ ਰਾਮਪੁਰਾ ਐਸਐਮਓ ਸਾਹਿਬਾਨ ਡਾਕਟਰ ਗੁਰਪ੍ਰੀਤ ਸਿੰਘ ਮਾਹਿਲ, ਸਾਡੇ ਬੀਟੀਓ ਮੈਡਮ ਡਾਕਟਰ ਸਵੀਟੀ ਗੋਇਲ ਹੈ, ਤਾਂ ਅਸੀਂ ਸਾਰੇ ਹੀ ਰਾਮਪੁਰਾ ਸਰਕਾਰੀ ਹਸਪਤਾਲ ਦੀ ਟੀਮ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਪਿੰਡ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਇਹ ਪੁੰਨ ਦੇ ਕੰਮ ਦੇ ਵਿੱਚ ਹਿੱਸਾ ਪਾਇਆ ਜੀ।
ਹਾਂਜੀ। ਹਾਂਜੀ। ਹੂੰ। ਹੂੰ।
ਤਾਂ ਬਾਕੀ ਇਹ ਜੋ ਖੂਨਦਾਨ ਆ, ਇਹ ਸਰਕਾਰੀ ਹਸਪਤਾਲ ਰਾਮਪੁਰਾ ਟੀਮ ਵੱਲੋਂ ਇਕੱਤਰ ਕੀਤਾ ਗਿਆ ਤਾਂ ਕਿ ਉੱਥੇ ਲੋੜਵੰਦ ਜੋ ਵੀ ਮਰੀਜ਼ ਆਉਂਦੇ ਆ ਤਾਂ ਮਤਲਬ ਉਹਨਾਂ ਨੂੰ ਫ੍ਰੀ ਦੇ ਵਿੱਚ ਜਿਹੜਾ ਇਹ ਖੂਨ ਆ ਉਹ ਦਿੱਤਾ ਜਾਂਦਾ ਹੈ।
ਹੂੰ। ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਸੁਨੇਹਾ ਅਸੀਂ ਇਹੀ ਦੇਣਾ ਚਾਹੁੰਦੇ ਆ ਕਿ ਜੋ ਵੀ ਇਹੋ ਜਿਹੇ ਪਵਿੱਤਰ ਦਿਹਾੜੇ ਆਉਂਦੇ ਆ ਤਾਂ ਉਹ ਇਦਾਂ ਦੇ ਪੁੰਨ ਦੇ ਕੰਮ ਜ਼ਰੂਰ ਕਰਨ ਜੀ। ਨਾਲ ਸਾਨੂੰ ਸੇਧ ਲੈਣੀ ਚਾਹੀਦੀ ਆ ਕਿ ਜਿੱਦਾਂ ਅੱਜ ਦੇ ਦਿਹਾੜੇ ਦੇ ਉੱਤੇ ਇਹ ਖੂਨਦਾਨ ਦਾ ਕੈਂਪ ਲਗਾਇਆ ਗਿਆ ਜੀ, ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਮਤਲਬ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਪੁੰਨ ਦੇ ਕੰਮ ਕਰਨੇ ਚਾਹੀਦੇ ਹਨ ਜੀ, ਤਾਂ ਸਾਨੂੰ ਸੇਧ ਲੈਣੀ ਚਾਹੀਦੀ ਆ ਇਸ ਅੱਜ ਦੇ ਜੋ ਅੱਜ ਖੂਨਦਾਨ ਦਾ ਕੈਂਪ ਲਗਾਇਆ ਗਿਆ।
ਠੀਕ ਹੈ ਜੀ, ਧੰਨਵਾਦ ਕਿਹਦਾ ਕਰਨਾ ਚਾਹੁੰਦੇ ਸੀ ਬਾਈ ਜੀ ਆਪਾਂ?
ਹਾਂਜੀ, ਅੱਜ ਦੇ ਜੋ ਅੱਜ ਕੈਂਪ ਲੱਗਿਆ ਜੀ, ਵੈਸੇ ਅੱਜ ਦੀ ਗੱਲ ਨਹੀਂ ਕਰਦੇ, ਅਸੀਂ ਹਮੇਸ਼ਾ ਹੀ ਗੱਲ ਕਰਦੇ ਹਾਂ ਵੀ ਜੋ ਸਮਾਜਿਕ ਸੇਵਾ ਵੈਲਫੇਅਰ ਸੁਸਾਇਟੀ ਰਜਿਸਟਰਡ ਇੱਕ ਸੌ ਅੱਠ ਪੰਜਾਬ ਆ, ਸਾਡੀ ਪੂਰੀ ਟੀਮ ਖੜੀ ਆ, ਪ੍ਰਧਾਨ ਜੀ ਖੜੇ ਨੇ ਦੇਵਰਾਜ ਗਰਗ ਜੀ, ਪੰਜਾਬ ਦੇ ਅ, ਪ੍ਰਧਾਨ ਨੇ ਜੀ, ਬਾਕੀ ਸਾਰੀ ਟੀਮ ਖੜੀ ਆ।
ਹਾਂਜੀ। ਹਾਂਜੀ।
ਤਾਂ ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ ਕਿ ਜਦੋਂ ਵੀ ਅਸੀਂ ਮੰਨ ਲਓ ਇਹਨਾਂ ਨੂੰ ਕਹਿੰਦੇ ਵੀ ਸਾਡੇ ਕੋਲੇ ਪ੍ਰਧਾਨ ਜੀ ਬਲੱਡ ਦੀ ਸ਼ਾਰਟੇਜ ਹੈ ਜਾਂ ਖਤਮ ਹੋ ਗਿਆ, ਤਾਂ ਇਹ ਕਿ ਬਿਨਾਂ ਕਿਸੇ ਦੇਰੀ ਤੋਂ ਉਹਨਾਂ ਨੂੰ ਕੋਈ ਵੀ ਜੇ ਕਿੱਡਾ ਵੀ ਜ਼ਰੂਰੀ ਕੰਮ ਹੋਵੇ, ਆਪਦੇ ਖਰਚੇ ਨਾਲ ਬਿਨਾਂ ਕਿਸੇ ਦੇਰੀ ਦੇ ਉੱਤੇ ਸਾਡੇ ਕੋਲੇ ਦਸ, ਵੀਹ, ਤੀਹ ਜਿੰਨੀਆਂ ਯੂਨਿਟਾਂ ਅਸੀਂ ਇਹਨਾਂ ਨੂੰ ਡਿਮਾਂਡ ਕਰਦੇ ਹਾਂ, ਸਾਨੂੰ ਇਹ ਨਾਲ ਦੀ ਨਾਲ ਪ੍ਰੋਵਾਈਡ ਕਰਾ ਦਿੰਦੇ ਨੇ।
ਹਾਂਜੀ।
ਤਾਂ ਅਸੀਂ ਉਹ ਮਤਲਬ ਅੱਜ ਸਪੈਸ਼ਲ ਅੱਜ ਦੇ ਕੈਂਪ ਦੀ ਗੱਲ ਨਹੀਂ ਕਰਦੇ, ਹਮੇਸ਼ਾ ਹੀ ਗੱਲ ਕਰਦੇ ਹਾਂ ਤੇ ਆਉਣ ਵਾਲੇ ਭਵਿੱਖ ਵਿੱਚ ਸਾਨੂੰ ਇਹਨਾਂ ਤੇ ਮਾਣ ਆ ਵੀ ਜਦੋਂ ਵੀ ਸਾਨੂੰ ਕੋਈ ਕਿਸੇ ਵੀ ਕੰਮ ਦੀ ਦਿੱਕਤ ਹੁੰਦੀ ਆ ਤਾਂ ਇਹ ਸਾਡੇ ਟੀਮ ਦੇ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਖੜਦੇ ਆ। ਤਾਂ ਅਸੀਂ ਇਹਨਾਂ ਦਾ ਫਿਰ ਤੋਂ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ।
ਜੀ, ਧੰਨਵਾਦ ਜੀ। ਪ੍ਰਧਾਨ ਜੀ, ਇਹ ਕੈਂਪ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸਰਪ੍ਰਸਤ ਕੈਂਪ ਸਰਕਾਰੀ ਹਸਪਤਾਲ ਰਾਮਪੁਰਾ ਫੂਲ ਦੀ ਟੀਮ ਨੇ ਲਗਾਇਆ ਗਿਆ। ਇੱਥੇ ਸਾਰੇ ਪਿੰਡ ਨੇ ਤੇ ਮੰਦਰ ਕਮੇਟੀ ਦੇ ਸਹਿਯੋਗ ਨਾਲ ਸਿਰੇ ਚਾੜਿਆ। ਅਸੀਂ ਧੰਨਵਾਦੀ ਹਾਂ ਸਰਕਾਰੀ ਹਸਪੀਟਲ ਰਾਮਪੁਰਾ ਫੂਲ ਦੀ ਸਾਰੀ ਟੀਮ ਦੇ ਤੇ ਕਮੇਟੀ ਕੰਨੀਓਂ ਸਾਰਿਆਂ ਦੇ ਧੰਨਵਾਦੀ ਹਾਂ। ਸਭ ਦਾ ਧੰਨਵਾਦ।
ਤੇ ਜੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਜੀ ਆਪਾਂ?
ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਵੀ ਜਿਵੇਂ ਸ਼ਹੀਦੀ ਉਹ ਆ ਜਾਂ ਕੋਈ ਵਿਆਹ ਸ਼ਾਦੀਆਂ ਤੇ ਉਹ ਆ, ਖੂਨਦਾਨ ਲਵਾਉਣੇ ਚਾਹੀਦੇ ਆ ਤਾਂ ਜੋ ਸਭ ਦੀ ਲੋਕਾਂ ਦੀ ਖੂਨ ਦੇ ਕੇ ਸਹਾਇਤਾ ਹੋ ਸਕੇ ਜੀ।